ਟੇਕਣਾ, ਫਤਿਹ ਬੁਲਾਉਣੀ ਆ ਆਖਰੀ ਵਾਰ ਜਾਂਦੀ ਦੀ। ਮੱਥਾ ਨਹੀਂ ਟੇਕਣਾ, ਫਤਿਹ ਬੁਲਾਉਣੀ ਆ ਆਖਰੀ।
ਲੋਟ ਜੀ। ਮੈਂ 2 ਮਿੰਟ। ਕਰ ਲੈਂਦੇ, ਕਰ ਲੈਂਦੇ, ਸ਼ਾਰਟ ਹੀ ਕਰਨਾ।
ਮਾੜਾ ਜਿਹਾ ਸਾਈਡ ਹੋ ਜਾਓ। ਆਈ ਚਲੋ ਵੀਰੇ, ਸਾਈਡ ਹੋਈ ਚੱਲੋ ਮਾੜਾ ਮਾੜਾ।
ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ ਦਰਸ਼ਨ ਕਰ ਲਓ, ਕੋਈ ਨਹੀਂ, ਬਹੁਤ ਟਾਈਮ ਆਪਣੇ ਕੋਲ, ਤਸੱਲੀ ਨਾਲ, ਧੱਕੇ ਨਾ ਮਾਰੋ। ਲਾਈਨ ਬਣਾ ਕੇ। ਮੜੇ ਤੋਂ ਤੇ ਕਹਿੰਦੇ ਦੇਖ ਕੇ ਵੀਰੇ ਤੁਰੇ ਚੱਲੋ, ਦੇਖ ਕੇ ਤੁਰੇ ਚੱਲੋ ਵੀਰੇ।
ਤਿਲਕਣ ਹੋਇਆ ਪਿਆ ਉਧਰੋਂ।
ਹੈ ਪਰਲੋਕ ਸੁਧਾਰ। ਪਿੱਛੇ ਉਹਨਾਂ ਦੇ ਸਾਰੇ ਪਰਿਵਾਰ ਬੰਨੀਓਂ, ਸਾਰੇ ਨਗਰ ਨਿਵਾਸੀਆਂ ਬੰਨੀਓਂ, ਸਾਰੇ ਹੀ ਕਬੱਡੀ ਖਿਡਾਰੀ ਅਤੇ ਗੁਰਮੁਖ ਪਿਆਰੀਆਂ ਰੂਹਾਂ, ਮਹਾਂਪੁਰਸ਼ ਅਤੇ ਸਮਾਜ ਸੇਵਕੀ ਜਿਤਨੇ ਵੀ ਗੁਰਮੁਖ ਪਿਆਰੇ ਆਏ ਹਨ, ਸੱਚੇ ਪਾਤਸ਼ਾਹ ਸਾਰਿਆਂ ਬੰਨੀਓਂ, ਸਾਰੇ ਖਿਡਾਰੀਆਂ ਬੰਨੀਓਂ, ਨਗਰ ਨਿਵਾਸੀ ਸੰਗਤਾਂ ਬੰਨੀਓਂ, ਮਾਈ ਭਾਈ, ਰਿਸ਼ਤੇਦਾਰ, ਵੀਰ ਭੈਣ ਭਰਾ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਦਾਦੀ ਜੀ, ਸਾਰੇ ਹੀ ਸਾਰੇ ਸੰਗਤ ਦੇ ਰੂਪ ਦੇ ਵਿੱਚ ਅੰਤ ਵਿਦਾਇਗੀ ਮ੍ਰਿਤਕ ਸਰੀਰ ਨੂੰ ਚਿਖਾ ਦੇ ਵਿੱਚ ਚਿਣਿਆ ਗਿਆ। ਗਰੀਬ ਨਵਾਜ ਜੀ ਭਾਈ ਤੇਜਪਾਲ ਸਿੰਘ ਦੇ ਨਿਮਿਤ ਇਸ ਟਾਈਮ ਜਪਜੀ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ। ਗਰੀਬ ਨਵਾਜ ਜੀ, ਆਪ ਜੀ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ, ਵਿੰਗੀਆਂ ਟੇਢੀਆਂ ਜੂਨਾਂ ਤੋਂ ਬਚਾ ਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ। ਇਸ ਟਾਈਮ ਅੰਗੀਠੇ ਦੀ ਬਿਲਕੁਲ ਤਿਆਰੀ ਆ। ਸੱਚੇ ਪਾਤਸ਼ਾਹ ਆਪ ਕਿਰਪਾ ਕਰੋ, ਝੰਡਾ ਲਾਉਣ ਦੀ ਆਗਿਆ ਬਖਸ਼ੋ, ਹੋਈਆਂ ਭੁੱਲਾਂ ਦੀ ਖਿਮਾ ਕਰੋ, ਪਿਛਲੇ ਔਗਣ ਬਖਸ਼ ਲੈ, ਨਿਵਾਗੇ ਮਾਰਗ ਪਾਵੈ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਏ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ।